ਹੁਸ਼ਿਆਰਪੁਰ ਹਾਦਸੇ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਅਸਲ ਕਾਰਨ ਕੀ ਹੈਗਾ, ਉਸ ਦਾ ਪਤਾ ਲੱਗ ਚੁੱਕਿਆ ਹੈਗਾ। ਪੁਲਿਸ ਦੇ ਵੱਲੋਂ ਹਾਲਾਂਕਿ ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉੱਥੇ ਹੀ ਜੇਕਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸੀਐਮ ਭਗਵੰਤ ਸਿੰਘ ਮਾਨ ਜੋ ਨੇ, ਉਹਨਾਂ ਦੇ ਵੱਲੋਂ ਵੱਡਾ ਐਲਾਨ ਵੀ ਕਰ ਦਿੱਤਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਨੂੰ ਵੱਡਾ ਹਾਦਸਾ ਵਾਪਰਦਾ ਹੈਗਾ, ਜਦੋਂ ਗੈਸ ਟੈਂਕਰ ਦੇ ਵਿੱਚ ਅੱਗ ਲੱਗ ਜਾਂਦੀ ਹੈ ਟੱਕਰ ਹੋਣ ਤੋਂ ਬਾਅਦ, ਤੇ ਇਸ ਦੇ ਵਿੱਚ ਹੁਣ ਤੱਕ 4 ਲੋਕਾਂ ਦੀ ਮੌਤ ਹੋ ਚੁੱਕੀ ਹੈਗੀ ਤੇ ਹੁਣ ਇਸ ਦੇ ਵਿੱਚ 23 ਲੋਕਾਂ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਉਹਨਾਂ ਦੀ ਵੀ ਹਾਲਤ ਗੰਭੀਰ ਹੈ, ਕਿਉਂਕਿ ਉਹ ਵੀ ਜੋ ਹੈ ਇਸ ਅੱਗ ਦੀ ਚਪੇਟ ਦੇ ਵਿੱਚ ਆਏ ਸੀ। ਤਾਂ ਲਗਾਤਾਰ ਹੀ ਇਸ ਦੇ ਵਿੱਚ ਜਾਂਚ ਪੜਤਾਲ ਜ਼ਰੂਰ ਕੀਤੀ ਜਾ ਰਹੀ ਹੈ। ਉੱਥੇ ਹੀ ਦੂਜੇ ਪਾਸੇ ਜੋ ਲੋਕ ਨੇ, ਉਹਨਾਂ ਦੇ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਇਸ ਕਰਕੇ ਕਿ ਜੋ ਇਹ ਆਇਲ ਟੈਂਕਰ ਜੋ ਗੈਸ ਜਿਸ ਟੈਂਕਰ ਦੇ ਵਿੱਚ ਭਰੀ ਹੋਈ ਸੀ, ਉਹ ਪੁੱਠੀ ਸਾਈਡ ਤੋਂ ਕਿਉਂ ਜਾ ਰਹੀ ਸੀ। ਇੱਥੇ ਇਲੀਗਲ ਤਰੀਕੇ ਦੇ ਨਾਲ ਗੈਸ ਜੋ ਹੈ ਉਹ ਭਰੀ ਜਾਂਦੀ ਹੈਗੀ ਹੈ, ਉਹੀ ਕੰਮ ਚੱਲ ਰਿਹਾ ਸੀ, ਜਿਸ ਕਰਕੇ ਇਹ ਵੱਡਾ ਹਾਦਸਾ ਵਾਪਰਿਆ। ਤਾਂ ਇਸ ਦੀ ਜਾਂਚ ਜੋ ਹੈ ਕਿ ਉਹ ਕਰਨ ਦੀ ਮੰਗ ਕੀਤੀ ਜਾ ਰਹੀ ਸੀ। ਇਸੇ ਦੇ ਨਾਲ ਜੋ ਜ਼ਖਮੀ ਨੇ ਜਾਂ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਨੂੰ ਲੈ ਕੇ ਜੋ ਨੁਕਸਾਨ ਹੋਇਆ ਉਸ ਦੀ ਭਰਪਾਈ ਕੌਣ ਕਰੇਗਾ। ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਐਸਡੀਐਮ ਦੇ ਵੱਲੋਂ ਵਿਸ਼ਵਾਸ ਜੋ ਹੈ ਉਹਨਾਂ ਨੂੰ ਦਿਵਾਇਆ ਗਿਆ ਕਿ ਤੁਹਾਨੂੰ ਜੋ ਹੈ ਮੁਆਵਜ਼ਾ ਜ਼ਰੂਰ ਦਿੱਤਾ ਜਾਵੇਗਾ। ਅਸੀਂ ਹਰ ਇੱਕ ਡਿਟੇਲ ਜਿਹੜੀ ਹੈਗੀ ਸੀਐਮ ਰਿਲੀਫ ਫੰਡ ਤੱਕ ਪਹੁੰਚਾ ਦਿੱਤੀ ਹੈ। ਤੇ ਉਸ ਤੋਂ ਤੁਰੰਤ ਬਾਅਦ ਹੀ ਹੁਣ ਸੀਐਮ ਦਾ ਵੀ ਵੱਡਾ ਐਲਾਨ ਹੋ ਚੁੱਕਿਆ ਹੈਗਾ। ਉਹਨਾਂ ਦੇ ਵੱਲੋਂ ਐਲਾਨ ਕੀਤਾ ਹੈ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ। ਉਹਨਾਂ ਦੇ ਵੱਲੋਂ ਇੱਕ ਪਾਸੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਜੋ ਵੀ ਇਸ ਦੇ ਵਿੱਚ ਜ਼ਖਮੀ ਹੋਏ ਨੇ, ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ, ਉਹਨਾਂ ਦਾ ਇਲਾਜ ਜੋ ਹੈ ਕਿਸੇ ਵੀ ਹਸਪਤਾਲ ਦੇ ਵਿੱਚੋਂ ਭਰਤੀ ਨੇ, ਉਹਨਾਂ ਦਾ ਸਾਰਾ ਇਲਾਜ ਮੁਫਤ ਦੇ ਵਿੱਚ ਕੀਤਾ ਜਾਵੇਗਾ। ਇਸੇ ਦੇ ਨਾਲ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਨੂੰ 2-2 ਲੱਖ ਰੁਪਏ ਦਾ ਮੁਆਵਜ਼ਾ ਦੇਣ ਦਾ ਐਲਾਨ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਕੀਤਾ ਗਿਆ। ਤਾਂ ਤਾਜ਼ਾ ਅਪਡੇਟ ਕੀ ਹੈ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ, ਇਸ ਦੇ ਵਿੱਚ ਜੋ ਲੋਕ ਨੇ ਉਹਨਾਂ ਦੇ ਵੱਲੋਂ ਵੱਖੋ ਵੱਖਰੇ ਜਿਹੜੇ ਇਲਜ਼ਾਮ ਨੇ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਹੁਣ ਤੋਂ ਨਹੀਂ, ਬਹੁਤ ਟਾਈਮ ਪਹਿਲਾਂ ਤੋਂ ਹੀ ਲਗਾਤਾਰ ਜੋ ਹੈ ਇਲੀਗਲ ਤਰੀਕੇ ਦੇ ਨਾਲ ਗੈਸ ਭਰਨ ਦਾ ਕੰਮ ਚੱਲ ਰਿਹਾ ਸੀ। ਹਾਲਾਂਕਿ ਹੁਣ ਇਸ ਨੂੰ ਲੈ ਕੇ ਲਗਾਤਾਰ ਜੋ ਹੈ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜੋ ਪੁਲਿਸ ਦੀ ਟੀਮ ਹੈਗੀ ਮੌਕੇ ਤੇ ਪਹੁੰਚੀ ਹੋਈ ਹੈ, ਉਹਨਾਂ ਦੇ ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹਾਲਾਂਕਿ ਜੋ ਲੋਕ ਨੇ ਉਹਨਾਂ ਦੇ ਵੱਲੋਂ ਸਵਾਲ ਵੀ ਚੁੱਕੇ ਗਏ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਆਖਰ ਡਰਾਈਵਰ ਤੇ ਨਾਲ ਹੀ ਜੋ ਕਲੀਨਰ ਨੇ ਉਹਨਾਂ ਉੱਤੇ ਹੀ ਇਲਜ਼ਾਮ ਕਿਉਂ ਲਗਾਏ ਜਾ ਰਹੇ ਨੇ, ਐਲਪੀਜੀ ਪਲਾਂਟ ਦੀ ਕੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ, ਉਹਨਾਂ ਉੱਤੇ ਇਲਜ਼ਾਮ ਜਾਂ ਉਹਨਾਂ ਨੂੰ ਸ਼ਿਕੰਜੇ ਦੇ ਵਿੱਚ ਕਿਉਂ ਨਹੀਂ ਲਿਆ ਜਾ ਰਿਹਾ। ਉੱਥੇ ਹੀ ਭਰਪਾਈ ਦੀ ਗੱਲ ਕੀਤੀ ਸੀ, ਲੇਕਿਨ ਹੁਣ ਸੀਐਮ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ। ਤੇ ਇਹਦੇ ਵਿੱਚ ਜੋ ਲੋਕ ਨੇ ਉਹਨਾਂ ਦੇ ਵੱਲੋਂ ਇਹ ਵੀ ਸਵਾਲ ਚੁੱਕਿਆ ਗਿਆ ਹੈਗਾ ਕਿ ਗੈਸ ਦੇ ਨਾਲ ਭਰਿਆ ਹੋਇਆ ਜਿਹੜਾ ਟੈਂਕਰ ਸੀਗਾ ਉਹ ਪੁੱਠੀ ਜੋ ਹੈ ਸਾਈਡ ਤੇ ਕਿਉਂ ਜਾ ਰਿਹਾ ਸੀਗਾ, ਇਸ ਉੱਤੇ ਵੀ ਸਵਾਲ ਜੋ ਹੈ ਚੁੱਕਿਆ ਜਾ ਰਿਹਾ ਹੈ। ਤੇ ਇਸੇ ਦੇ ਨਾਲ ਪੈਟਰੋਲ ਪੰਪ ਉੱਤੇ ਜਾਂ ਪਿੰਡਾਂ ਦੇ ਵਿੱਚ ਜਾਂ ਦੂਰ ਥਾਵਾਂ ਉੱਤੇ ਜੋ ਇਹ ਗੈਸ ਦੇ ਨਾਲ ਰਿਲੇਟਡ ਜਿਹੜਾ ਕੰਮ ਹੁੰਦਾ ਉਹ ਦੂਰ ਇਲਾਕੇ ਦੇ ਵਿੱਚ ਕਿਉਂ ਨਹੀਂ ਹੁੰਦਾ, ਐਂਬੂਲੈਂਸ ਕੀ ਪਲਾਂਟ ਦੇ ਕੋਲ ਨਹੀਂ ਸੀ, ਉਹਨਾਂ ਦੀ ਐਂਬੂਲੈਂਸ ਕਿਉਂ ਨਹੀਂ ਪਹੁੰਚੀ? ਤਾਂ ਵੱਖ-ਵੱਖ ਜਿਹੜੇ ਨੇ ਇਹਨਾਂ ਦੇ ਵੱਲੋਂ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਸੀ। ਹਾਲਾਂਕਿ ਹੁਣ ਤੁਹਾਨੂੰ ਦੱਸ ਦਈਏ ਕਿ ਜੋ ਤਾਜ਼ਾ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਦੋਂ ਮੌਕੇ ਉੱਤੇ ਸਾਰਾ ਸਮਾਨ ਜਿਹੜਾ ਹੈਗਾ ਉਹ ਹਟ ਗਿਆ ਹੈਗਾ, ਉਸ ਨੂੰ ਹਟਾ ਦਿੱਤਾ ਗਿਆ ਹੈਗਾ, ਤਾਂ ਉੱਥੇ ਜੋ ਹੈ ਪਾਣੀ ਦਾ ਛਿੜਕਾਅ ਜਿਹੜਾ ਹੈਗਾ ਉਹ ਕੀਤਾ ਗਿਆ। ਟੈਂਕਰ ਨੂੰ ਹਟਾਉਣ ਦੇ ਲਈ ਜੋ ਹੈ ਕ੍ਰੇਨ ਬੁਲਾਈ ਗਈ ਸੀ, ਜਿਸ ਦੇ ਮਦਦ ਦੇ ਰਾਹੀਂ ਜੋ ਹੈ ਜੋ ਟੈਂਕਰ ਸੀ ਉਸ ਨੂੰ ਹਟਾਇਆ ਗਿਆ ਹੈਗਾ। ਹਾਲਾਂਕਿ ਜੋ ਘਰ ਹੈਗੇ ਉਹ ਸੜ ਗਏ ਨੇ, ਦੁਕਾਨਾਂ ਜੋ ਹੈਗੀਆਂ ਉਹ ਸੜ ਗਈਆਂ ਨੇ। ਮੌਕੇ ਤੇ ਐਸਡੀਐਮ ਪਹੁੰਚੇ, ਜਿਨ੍ਹਾਂ ਦੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ। ਦੂਜੇ ਪਾਸੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਪੂਰੀ ਖਬਰ ਦੇ ਵਿੱਚ ਪੁਲਿਸ ਵੀ ਜੋ ਹੈ ਮੌਕੇ ਤੇ ਪਹੁੰਚੀ ਹੋਈ ਹੈ। ਐਸਪੀ ਮੇਜਰ ਸਿੰਘ, ਜਿਨ੍ਹਾਂ ਦੇ ਵੱਲੋਂ ਬਕਾਇਦਾ ਇਸ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਆਖਰ ਕੀ ਕੁਝ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਕੀ ਕੁਝ ਕਹਿਣਾ ਹੈ ਉਹਨਾਂ ਦਾ, ਤੁਹਾਨੂੰ ਵੀ ਸੁਣਾਉਂਦੇ ਹਾਂ।
ਇਹਦੇ ਵਿੱਚ ਦੇਖੋ, ਜਿਹੜਾ ਇਹਦੇ ਚੀਜ਼ ਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਹੋ ਰਹੀ ਹੈ। ਫਿਲਹਾਲ ਅਸੀਂ ਐਕਸੀਡੈਂਟ ਦਾ ਪਰਚਾ ਦਰਜ ਕਰ ਦਿੱਤਾ ਆ। ਜਿਹੜਾ ਲੋਕਾਂ ਨੇ ਹੁਣ ਸਾਨੂੰ ਦੱਸਿਆ ਵੀ ਆਲੇ ਦੁਆਲੇ ਜਿਹੜਾ ਕਰਕੇ ਵੀ ਪਲਾਂਟਾਂ ਦੇ ਵਿੱਚ ਇਹ ਚੀਜ਼ ਹੋ ਰਹੀ ਆ, ਉਹਦੀ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ ਔਰ ਵੱਡੇ ਲੈਵਲ ਦੇ ਉੱਤੇ ਕਈ ਬੰਦੇ ਅਸੀਂ ਰਾਉਂਡ ਅਪ ਵੀ ਕਰ ਲਏ ਹੈਗੇ ਆ। ਜੋ ਜੋ ਵੀ ਪਾਰਟ ਆਫ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ, ਉਹ ਤੱਥਾਂ ਦੇ ਆਧਾਰ ਤੇ ਲਿਆ ਕੇ ਕੀਤਾ ਜਾਊਗਾ, ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਹੁਣ ਤੱਕ ਮੌਤਾਂ ਕਿੰਨੀਆਂ ਕੁ ਹੋ ਗਈਆਂ ਜੀ ਆਈਡੀਆ?
FIR
ਮੌਤਾਂ ਹਜੇ ਮੈਂ ਪ੍ਰੋਪਰ ਸ਼ੋਰ ਨਹੀਂ ਹੈਗਾ, ਕਿਉਂਕਿ ਹਜੇ ਤਾਂ ਕੋਈ ਲਵਾਸਾ ਹਸਪੀਟਲ ਬੈਠਾ, ਕੋਈ ਸਿਵਲ ਹਸਪੀਟਲ ਬੈਠਾ, ਕੋਈ ਲੋਕਲ ਲੈਵਲ ਦੇ ਉੱਤੇ ਚਲ ਗਿਆ, ਜਿੱਦਾਂ ਜਿੱਦਾਂ ਰਾਤ ਦਾ ਸੁਨੇਹਾ ਸੀ।
ਜੀ ਜੀ ਜੀ।
ਇਹਦੇ ਵਿੱਚ ਹੁਣ ਸਾਡੇ ਆਫੀਸਰ, ਸਾਡੇ ਐਸਐਸਪੀ ਸਾਹਿਬ ਵੀ ਉੱਧਰ ਗਏ ਹੋਏ ਆ। ਮੈਂ ਮੌਕੇ ਤੇ ਪਹੁੰਚਾਂ ਤਾਂ ਕਿ ਕੋਈ ਹੋਰ ਨਾ ਆਵੇ, ਕਿਉਂਕਿ ਜਦੋਂ ਇਹ ਘਟਨਾ ਵਾਪਰਦੀ ਹੈ ਤੇ ਲੋਕੀ ਜ਼ਿਆਦਾ ਜ਼ਿਆਦਾ ਦੇਖ ਲੈਂਦੇ, ਧਿਆਨ ਬੰਦੇ ਦਾ ਉੱਧਰ ਹੀ ਚਲੇ ਜਾਂਦਾ, ਤਾਂ ਇਦਾਂ ਦਾ ਇਨਸੀਡੈਂਟ ਹੋਵੇ। ਫਿਲਹਾਲ ਮੇਰਾ ਫੋਕਸ ਇਹਦੇ ਤੇ ਹੈਗਾ ਵੀ ਗੱਡੀ ਕਿੰਨੇ ਵਜੇ ਨਿਕਲੀ, ਕਿੰਨੇ ਵਜੇ ਨਹੀਂ ਨਿਕਲੀ। ਉਹ ਇਨਵੈਸਟੀਗੇਸ਼ਨ ਤੁਹਾਨੂੰ ਸਾਰਾ ਕਲੀਅਰ ਕਰ ਰਹੇ ਥੋੜ੍ਹੀ ਦੇਰ।
Sir, FIR by name ਕੀਤੀ ਗਈ ਹੈ ਕਿ ਅਨਨੋਨ?
FIR unknown ਬੰਦੇ ਤੇ ਕੀਤੀ ਗਈ ਹੈ, ਕਿਉਂਕਿ ਇਹਦੇ ਵਿੱਚ ਹੁਣ ਅਸੀਂ ਪਲਾਂਟ ਲਿਆ, ਰਾਤ ਸੀਗਾ। ਰਾਤ ਦਾ ਸਾਡਾ ਇਹ ਸੀ ਵੀ ਘੱਟ ਤੋਂ ਘੱਟ ਜਿਹੜੀ ਆ ਉਹ ਲੋਕਾਂ ਦਾ ਜਿਹੜਾ ਜਾਨ ਮਾਲ ਦਾ ਨੁਕਸਾਨ ਹੋਵੇ। ਹੁਣ ਸਾਡੇ ਐਸਐਚਓ ਉੱਥੇ ਮੌਕੇ ਤੇ ਬੈਠੇ ਹੋਏ ਆ ਵੀ ਕਿੰਨੇ ਵਜੇ ਟਰੱਕ ਆਇਆ, ਕਿੰਨੇ ਵਜੇ ਕਿੰਨੇ ਮੀਟ੍ਰਿਕ ਟਨ ਇਹਦੇ ਵਿੱਚ ਗੈਸ ਹੋਈ, ਕੌਣ ਓਨਰ ਸੀ ਤੇ ਕੌਣ ਇਹਦਾ ਗਾਹ ਡਰਾਈਵਰ ਰੱਖਿਆ ਸੀ। ਉਹ ਸਾਨੂੰ ਓਨਰਸ ਦਾ ਜਿਹੜਾ ਰਿਕਾਰਡ ਅਸੀਂ ਕਢਾ ਰਹੇ ਹਾਂ ਔਰ ਇਹਨਾਂ ਦੀ ਸੀਸੀਟੀਵੀ ਫੁਟੇਜ ਵੀ ਲੈ ਰਹੇ ਹਾਂ ਵੀ ਕਿੰਨੇ ਵਜੇ ਆਊਟ ਹੋਇਆ ਤੇ ਕਿੰਨੀ ਗੈਸ ਸੀ।
ਪਿੰਡ ਵਾਲਿਆਂ ਦਾ
ਤੇ ਤੁਹਾਨੂੰ ਵੀ ਪਿੰਡ ਵਾਲਿਆਂ ਨੇ ਦੱਸਿਆ ਕਿ ਇਲੀਗਲ ਚੱਲ ਰਿਹਾ ਸੀਗਾ, ਤੁਹਾਡੇ ਕੋਲ ਵੀ ਸਾਂਝ ਕੀਤੀ ਉਹਨਾਂ ਨੇ?
ਹਾਂ, ਹੁਣ ਸਾਡੇ ਮੇਰੇ ਸਾਹਮਣੇ ਆਇਆ, ਲੋਕੀ ਵੱਖ-ਵੱਖ ਕਰ ਰਿਹਾ ਵੀ ਇੱਥੇ ਇੱਕ ਪਲਾਟ ਸੀਗਾ, ਉਹਦੇ ਵਿੱਚ ਕਰਦੇ ਆ। ਉਹ ਸਾਰੀਆਂ ਟੀਮਾਂ ਸਾਡੀਆਂ ਆਲਰੇਡੀ ਰਾਤ ਦੀਆਂ ਇਹਦੇ ਤੇ ਵਰਕ ਕਰ ਰਹੀਆਂ। ਉਹ ਵੀ ਤੁਹਾਡੇ ਸਾਹਮਣੇ ਸਾਰਾ ਅਸੀਂ ਸਿਸਟਮ ਇਹਦੇ ਵਿੱਚ ਕਲੀਅਰ ਕਰਾਂਗੇ।
ਇੱਥੋਂ ਕੁਝ ਹੀ ਮੀਟਰ ਦੀ ਦੂਰੀ ਤੇ ਸਰ ਇੱਕ ਕਠਾਰ ਵੱਲ ਜਾਂਦੇ ਨੂੰ ਵਿਸ਼ਵਕਰਮਾ ਮੰਦਿਰ ਹੈ, ਤਾਂ ਉਹਦੇ ਉੱਥੇ ਵੀ ਕਹਿੰਦੇ ਇਹੀ ਕੰਮ ਚੱਲਦਾ ਦੋ ਨੰਬਰ 'ਚ।
ਹਾਂ, ਮੈਨੂੰ ਵੀ ਹੁਣੇ ਦੱਸਿਆ ਇਹਨਾਂ ਨੇ, ਉਹਦੇ ਲਾਗੇ ਵੀ ਦੱਸਦੇ ਆ, ਕਹਿੰਦੇ ਹੈਗਾ। ਉਹ ਵੀ ਅਸੀਂ ਸਾਰਾ ਹੀ ਇਨਵੈਸਟੀਗੇਸ਼ਨ ਕਰ ਰਹੇ, ਸਾਡੀ ਇੱਕ ਵੱਖ ਟੀਮ ਲੱਗੀ ਹੋਈ ਹੈ ਜੇ।
ਜਿਹੜਾ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਉਹਦੇ ਲਈ ਮੁਆਵਜ਼ੇ ਦੇ
ਉਹਦੇ ਲਈ ਮੁਆਵਜ਼ਾ ਜਿਹੜਾ ਦੇਖੋ, ਪ੍ਰਸ਼ਾਸਨ ਉਹਦੇ ਲਈ ਮੁਆਵਜ਼ਾ ਦੇਣ ਲਈ ਰੈਡੀ ਹੈਗਾ। ਉਹ ਵੀ ਸਾਰਾ ਇਹਦਾ ਐਨਾਲਿਸਿਸ ਕਰ ਰਿਹਾ, ਉਹ ਵੀ ਜਲਦੀ ਇਹਦਾ ਕਲੀਅਰ ਕਰਨਗੇ ਸਾਨੂੰ ਆਸ਼ਵਾਸਨ ਦੇਣ।
ਕਿੰਨੇ ਕੁ ਬੰਦੇ ਰਾਉਂਡ ਅਪ ਕੀਤੇ ਜੀ ਪੁੱਛਗਿੱਛ ਤੇ,
ਦੇਖੋ, ਰਾਤ ਤਿੰਨ ਚਾਰ ਬੰਦੇ ਅਸੀਂ ਰਾਉਂਡ ਅਪ ਕਰ ਲਏ ਆ, ਜਿਹੜੇ ਜਿਨ੍ਹਾਂ ਜਿਨ੍ਹਾਂ ਦਾ ਵੀ ਚੀਜ਼ ਸਾਹਮਣੇ ਆਈ ਹੈਗਾ, ਉਹ ਅਸੀਂ ਰਾਤ ਹੀ ਰਾਉਂਡ ਅਪ ਕਰ ਲਿਆ ਸੀ।
ਜਿਹੜੇ ਪਲਾਂਟ ਦੇ ਨਾਲ ਸੰਬੰਧਿਤ?
ਬਾਕੀ ਟੀਮਾਂ ਗਈਆਂ ਹੋਈਆਂ।
ਪਲਾਟ ਦੇ ਨਾਲ ਵੀ ਸੰਬੰਧਿਤ ਆ, ਕੁਝ ਜਿਹੜੇ ਇਦਾਂ ਦੇ ਕੰਮ ਵੀ ਕਰਦੇ ਹੈਗੇ ਸੀ, ਉਹ ਬੰਦੇ ਅਸੀਂ ਕੀਤੇ ਹੋਏ ਆ। ਉਹ ਅਸੀਂ ਤੁਹਾਨੂੰ ਬਾਅਦ ਵਿੱਚ ਇਨਵੈਸਟੀਗੇਸ਼ਨ ਕਲੀਅਰ ਕਰ ਦਾਂਗੇ।
ਸਰ, ਰਾਤ ਦੇ ਹਾਦਸੇ ਬਾਅਦ ਤੋਂ ਵੀ ਹਜੇ ਤੱਕ ਵੀ ਜੋ ਟਰੱਕ ਡਰਾਈਵਰ ਨੇ ਉਹ ਨਹੀਂ ਹਟੇ, ਢਾਬਿਆਂ ਦੇ ਕੋਲ ਹੀ ਹਜੇ ਤੱਕ ਵੀ ਗੱਡੀਆਂ ਖੜੀਆਂ ਨੇ।
ਦੇਖੋ ਜੀ, ਇਹ ਸਾਰੇ ਹੀ ਲੋਕਾਂ ਦੀ ਜਦੋਂ ਆਪਣੇ ਸਾਡੀ ਬਦਕਿਸਮਤੀ ਆ ਵੀ ਆਪਾਂ ਜਦੋਂ ਘਟਨਾ ਵਾਪਰ ਜਾਂਦੀ, ਉਸ ਤੋਂ ਬਾਅਦ ਸਾਰੇ ਸਵਾਲ ਜਵਾਬ ਕਰਦੇ ਆ। ਕਦੀ ਵੀ ਕਿਸੇ ਨੇ ਪਹਿਲੋਂ ਇਹ ਧਿਆਨ ਦੇ ਵਿੱਚ ਨਹੀਂ ਲਿਆਂਦਾ ਵੀ ਜਿਹੜੀ ਰੋਡ ਤੇ ਗੱਡੀ ਖੜੀ ਆ, ਰੋਡ ਤੇ ਗੱਡੀ ਖੜਨੇ ਵੈਸੇ ਹੀ ਜੁਰਮ ਹੈਗਾ। ਹੁਣ ਸਾਰੇ ਹੀ ਆਪਾਂ ਗੱਲਾਂ ਕਰ ਰਹੇ ਹਾਂ, ਜਦੋਂ ਘਟਨਾ ਵਾਪਰ ਜਾਂਦੀ ਉਦੋਂ ਸਾਰਾ ਹੀ ਸਮਾਜ ਗੱਲਾਂ ਕਰਨ ਲੱਗ ਪੈਂਦਾ। ਪ੍ਰਾਈਮ ਤਾਂ ਜ਼ਿੰਮੇਵਾਰੀ ਚਾਹੀਦੀ ਆ, ਅਗਰ ਤੁਹਾਡੇ ਏਰੀਆ ਦੇ ਵਿੱਚ ਕੋਈ ਗੱਡੀ ਵਗੈਰਾ ਖੜਦੀ ਹੈਗੀ ਤਾਂ ਤੁਸੀਂ ਇਨਫੋਰਮ ਕਰੋ, ਪੁਲਿਸ ਨੂੰ ਇਨਫੋਰਮ ਕਰੋ, ਪ੍ਰਸ਼ਾਸਨ ਨੂੰ ਇਨਫੋਰਮ ਕਰੋ, ਕਿਉਂਕਿ ਇਹਦੇ ਵਿੱਚ ਤਾਂ ਖਤਰਨਾਕ ਇੱਕ ਬੰਬ ਲੈ ਕੇ ਘੁੰਮ ਰਹੇ ਆ, ਠੀਕ ਨਹੀਂ? ਇਹ ਪਬਲਿਕ ਦਾ ਵੀ ਸਹਿਯੋਗ ਤੋਂ ਬਗੈਰ ਇਹ ਚੀਜ਼ਾਂ ਕਲੀਅਰ ਨਹੀਂ ਕੀਤੀਆਂ ਜਾ ਸਕਦੀਆਂ। ਫਿਰ ਜਦੋਂ ਇਦਾਂ ਦੀ ਘਟਨਾ ਵਾਪਰ ਜਾਂਦੀ, ਫਿਰ ਇਦਾਂ ਦੇ ਅਕਸਰ ਸਵਾਲ ਜਵਾਬ ਹੁੰਦੇ ਆ ਜੀ।
Thank you sir.
Thank you.